ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੀ ਲੰਬਰ ਸਪਾਈਨ ਯਾਨੀ ਕਿ ਲੱਕ ਪਿੱਛੋਂ ਸਿੱਧਾ ਹੋ ਜਾਵੇ, ਤੁਸੀਂ ਐਕਸ-ਰੇ ਕਰਵਾਇਆ ਹੋਵੇਗਾ, ਉਹ 'ਚ ਲਿਖਿਆ ਆ ਜਾਂਦਾ ਲੰਬਰ ਸਪਾਈਨ ਸਟ੍ਰੇਟਨਡ ਜਾਂ ਲੰਬਰ ਸਪਾਈਨ ਸਟ੍ਰੇਟ, ਮਤਲਬ ਤੁਹਾਡੀ ਲੰਬਰ ਸਪਾਈਨ ਸਿੱਧੀ ਹੋ ਗਈ ਆ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਹੁੰਦਾ ਕੀ ਹੈ, ਲੰਬਰ ਸਪਾਈਨ ਲੋਰਡੋਸਿਸ ਆ ਜਿਹੜਾ ਉਹ ਆਪਣਾ ਲਾਸ ਹੋ ਜਾਂਦਾ, ਯਾਨੀ ਕਿ ਆਪਣਾ ਉਹ ਘਟ ਜਾਂਦਾ। ਇਹ ਜਿਹੜੀ ਸਪਾਈਨ ਆ ਇਹਨੂੰ ਲੋਰਡੋਸਿਸ ਕਿਹਾ ਜਾਂਦਾ, ਔਰ ਜਿਹੜੀ ਚੀਜ਼ ਬਾਹਰ ਨੂੰ ਆ ਇਦਾਂ ਕਰਕੇ ਇਹ ਕਾਈਫੋਸਿਸ ਕਿਹਾ ਜਾਂਦਾ। ਇਹ ਹੋ ਗਿਆ ਲੋਰਡੋਸਿਸ, ਯਾਨੀ ਕਿ ਅੰਦਰ ਨੂੰ ਆ, ਇਹ ਬਾਹਰ ਨੂੰ ਕਾਈਫੋਸਿਸ ਹੋ ਗਿਆ, ਔਰ ਇਹ ਫਿਰ ਲੋਰਡੋਸਿਸ ਹੋ ਗਿਆ। ਇਹ ਸਪਾਈਨ ਤੁਸੀਂ ਇਸ ਦੇ ਵਿੱਚ ਤਾਂ ਲੋਰਡੋਸਿਸ ਦਿਖ ਰਿਹਾ, ਪਰ ਇਹ ਬਿਲਕੁਲ ਸਿੱਧਾ ਹੋ ਜਾਂਦਾ, ਇਸ ਕਰਕੇ ਆਪਣੇ ਲੱਕ ਦਰਦ ਹੋਏਗਾ ਔਰ ਇਸੇ ਕਰਕੇ ਆਪਣੇ ਲੱਕ ਤੋਂ ਦਰਦ ਦੋਨਾਂ ਲੱਤਾਂ 'ਚ ਜਾਏਗਾ। ਸੋ ਇਸ ਨੂੰ ਠੀਕ ਕਰਨ ਲਈ ਆਪਣੀ ਸਪਾਈਨ ਨੂੰ ਆਪਾਂ ਕਿਵੇਂ ਸਿੱਧੇ ਕਰ ਸਕਦੇ ਹਾਂ ਔਰ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ, ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਤੁਸੀਂ ਦੇਖਿਆ ਹੋਣਾ ਬਹੁਤ ਲੋਕ ਆਫਿਸ 'ਚ ਸਿਟਿੰਗ ਜੌਬ ਕਰਦੇ ਆ ਬੈਠ ਕੇ, ਉਹਨਾਂ ਦੇ ਇਹ ਜਿਹੜਾ ਕਰਵੇਚਰ ਆ ਇਹ ਲਾਸ ਹੋ ਜਾਂਦਾ, ਮਤਲਬ ਉਹਨਾਂ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਸਿੱਧੀ ਹੋ ਜਾਂਦੀ ਹੈ। ਜਾਂ ਫਿਰ ਜਿਹੜੇ ਲੋਕ ਡਰਾਈਵ ਕਰਦੇ ਆ, ਲੰਮੇ ਸਮੇਂ ਲਈ ਕਾਰ ਚਲਾਉਂਦੇ ਆ, ਉਹਨਾਂ ਦੇ ਵੀ ਇਹ ਚੀਜ਼ ਸਿੱਧੀ ਹੋ ਜਾਂਦੀ ਆ। ਸਪੈਸ਼ਲੀ ਜਿਹੜੇ ਡਰਾਈਵਰਸ ਨੇ ਉਹਨਾਂ ਦੇ ਇਹ ਚੀਜ਼ ਬਿਲਕੁਲ ਸਿੱਧੀ ਹੋ ਜਾਂਦੀ ਹੈ, ਔਰ ਜਾਂ ਫਿਰ ਉਹ ਟੈਕਸੀ ਦੀ ਕੋਈ ਵੀ ਜੌਬ ਕਰਦੇ ਆ। ਸੋ ਤੁਸੀਂ ਘਬਰਾਉਣਾ ਨਹੀਂ, ਇਸ ਲਈ ਆਸਾਨ ਕਸਰਤਾਂ ਨੇ ਰੋਜ਼ਾਨਾ ਆਪਣੇ ਘਰ ਦੇ ਵਿੱਚ ਕਰ ਸਕਦੇ ਹਾਂ ਆਪਾਂ। ਸਵੇਰੇ ਸ਼ਾਮ ਕਰਾਂਗੇ ਤਾਂ ਇੱਕ ਤੋਂ ਡੇਢ ਮਹੀਨੇ ਦੇ ਵਿੱਚ ਵਿੱਚ ਇਹ ਬਿਲਕੁਲ ਸਿੱਧਾ ਹੋ ਜਾਏਗਾ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਸਾਨੂੰ ਫੋਲੋ ਕਰੋ, ਕਿਉਂਕਿ ਉੱਥੇ ਅਸੀਂ ਲਾਈਵ ਹੁੰਨੇ ਹਾਂ ਔਰ ਤੁਹਾਡੇ ਸਵਾਲਾਂ ਦੇ ਜਵਾਬ ਦਿੰਨੇ ਹਾਂ। ਔਰ ਅਗਰ ਤੁਸੀਂ ਕੁਝ ਵੀ ਪੁੱਛਣਾ ਹੋਵੇ ਤਾਂ ਸਾਨੂੰ ਪੁੱਛ ਸਕਦੇ ਹੋ। ਔਰ ਅਗਰ ਤੁਸੀਂ ਸਾਡੇ YouTube channel ਯਾਨੀ ਕਿ Dr.Gursher Vlogs ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰੋ, ਜਿੱਥੇ ਅਸੀਂ ਰੋਜ਼ਾਨਾ ਇੱਕ ਨਾ ਇੱਕ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਜਦੋਂ ਵੀ ਤੁਹਾਡੇ ਲੰਬਰ ਸਪਾਈਨ ਸਟ੍ਰੇਟ ਹੋ ਜਾਵੇ, ਯਾਨੀ ਕਿ ਰੀੜ੍ਹ ਦੀ ਹੱਡੀ ਸਿੱਧੀ ਹੋ ਜਾਵੇ ਬੈਕ ਸਾਈਡ ਤੋਂ, ਤਾਂ ਪਹਿਲਾਂ ਤਿੰਨ ਤੋਂ ਚਾਰ ਦਿਨ ਤੁਸੀਂ ਕੋਈ ਕਸਰਤ ਨਹੀਂ ਕਰਨੀ, ਤੁਸੀਂ ਸਿਰਫ ਇੱਕ ਕੁਸ਼ਨ ਲੈਣਾ ਔਰ ਉਹ ਰੱਖ ਲੈਣਾ ਇੱਦਾਂ, ਔਰ ਤੁਸੀਂ ਉਸ ਦੇ ਉੱਪਰ ਇੱਦਾਂ ਕਰਕੇ ਲੇਟ ਜਾਣਾ ਆਰਾਮ ਨਾਲ ਇੱਦਾਂ। ਬਸ ਲੱਤਾਂ ਸਿੱਧੀਆਂ ਕਰ ਦੇਣੀਆਂ। ਇਸ ਜਗ੍ਹਾ ਤੇ ਕੁਸ਼ਨ ਰੱਖਾਂਗੇ ਆਪਾਂ ਔਰ ਪੰਜ ਤੋਂ ਦਸ ਮਿੰਟ ਇੱਦਾਂ ਲੇਟੇ ਰਹਿਣਾ, ਔਰ ਫਿਰ ਹੌਲੀ ਇੱਕ ਦੇਣੇ ਤੁਸੀਂ ਗੋਡੇ ਮੋੜ ਕੇ ਲੱਕ ਉੱਪਰ ਚੱਕ ਕੇ ਸਿਰਹਾਣਾ ਥੱਲਿਓਂ ਜਾਂ ਕੁਸ਼ਨ ਥੱਲਿਓਂ ਕੱਢ ਦੇਣਾ ਔਰ ਸਿੱਧੇ ਪੈ ਜਾਣਾ। ਇਸ ਕਾਰਨ ਇੱਦਾਂ ਕਰਨ ਨਾਲ ਕੀ ਹੋਏਗੀ, ਜਿਹੜੀ ਤੁਹਾਡੀ ਲੰਬਰ ਸਪਾਈਨ ਸਿੱਧੀ ਆ ਉਹ ਹੌਲੀ ਹੌਲੀ ਵਿੱਚ ਜਾਣਾ ਸ਼ੁਰੂ ਹੋ ਜਾਏਗੀ। ਸੋ ਇਹ ਗੱਲ ਦਾ ਤੁਸੀਂ ਧਿਆਨ ਰੱਖਣਾ। ਹੁਣ ਸਿਰਫ ਚਾਰ ਕਸਰਤਾਂ ਨੇ, ਧਿਆਨ ਨਾਲ ਦੇਖਿਓ। ਪਹਿਲੀ ਕਸਰਤ ਹੀ ਕੀ ਆ, ਦੋਨੋਂ ਗੋਡੇ ਆਪਾਂ ਮੋੜ ਦੇਣੇ ਆ ਔਰ ਛਾਤੀ ਦੇ ਨਾਲ ਲਾ ਦੇਣੇ ਆ ਇਦਾਂ ਕਰਕੇ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਦਸ ਸੈੱਟ ਲਾਉਣੇ ਆ। ਇਹ ਪਹਿਲੀ ਕਸਰਤ ਆ ਨੀ ਹਗਸ। ਦੂਜੀ ਕਸਰਤ ਕੀ ਹੋਏਗੀ? ਬ੍ਰਿਜਿੰਗ। ਦੋਨੋਂ ਗੋਡੇ ਮੋੜ ਲੈਣੇ ਆ, ਲੱਕ ਨੂੰ ਹਵਾ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ ਆ। ਦੂਜੀ ਕਸਰਤ ਆ। ਤੀਜੀ ਕਸਰਤ ਕੀ ਹੋਏਗੀ? ਬ੍ਰਿਜਿੰਗ ਤਾਂ ਕਰਨੀ ਹੀ ਕਰਨੀ ਹੈ ਆਪਾਂ, ਦੇਖੋ ਧਿਆਨ ਨਾਲ, ਔਰ ਇਸ ਦੇ ਵਿੱਚ ਆਪਾਂ ਇੱਕ ਲੱਤ ਉੱਪਰ ਚੱਕਣੀ ਹੈ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, then relax. ਜ਼ਰੂਰੀ ਨਹੀਂ ਦਸ ਵਾਰੀ ਕਰਨਾ, ਤੁਸੀਂ ਘੱਟ ਤੋਂ ਵੀ ਸ਼ੁਰੂਆਤ ਕਰ ਸਕਦੇ ਹੋ, ਪੰਜ ਵਾਰੀ ਤੋਂ ਵੀ, ਚਾਰ ਵਾਰੀ ਤੋਂ ਵੀ, ਦੋ ਵਾਰੀ ਤੋਂ ਵੀ ਸ਼ੁਰੂਆਤ ਕਰ ਸਕਦੇ ਹੋ, ਔਰ ਵੱਧ ਤੋਂ ਵੱਧ ਦਸ। ਇਸ ਦੇ ਤੁਸੀਂ ਪੰਜ ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਬ੍ਰਿਜਿੰਗ ਦੇ ਨਾਲ ਵਨ ਲੈਗ ਅਪ ਕਰਨਾ। ਹੁਣ ਜਿਹੜੀ ਚੌਥੀ ਕਸਰਤ ਹੈ ਉਸ ਦੇ ਵਿੱਚ ਆਪਾਂ ਕੀ ਕਰਾਂਗੇ, ਆਪਾਂ ਉਲਟੇ ਲੇਟ ਜਾਂਗੇ ਔਰ ਦੋਨੋਂ ਹੱਥ ਮੋਢਿਆਂ ਦੇ ਥੱਲੇ ਔਰ ਆਪਾਂ ਉੱਪਰ ਨੂੰ ਉੱਠਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਆਪਾਂ ਹਾਫ ਕੋਬਰਾ ਕਰਾਂਗੇ। ਇੱਥੇ ਆਪਾਂ ਹੋਲਡ ਕਰਨਾ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, then relax. ਫਿਰ ਉੱਪਰ ਉੱਠਣ ਦੀ ਕੋਸ਼ਿਸ਼, ਇੱਕ, ਦੋ, ਤਿੰਨ, ਚਾਰ, ਪੰਜ, then relax. ਫਿਰ ਉੱਪਰ ਉੱਠਣ ਦੀ ਕੋਸ਼ਿਸ਼, ਇੱਕ, ਦੋ, ਤਿੰਨ, ਚਾਰ, ਪੰਜ। ਜਦੋਂ ਆਪਾਂ ਇਹ ਕਰਾਂਗੇ, ਦੇਖੋ ਤੁਸੀਂ ਇਸ ਜਗ੍ਹਾ ਤੇ ਪ੍ਰੈਸ਼ਰ ਪੈ ਰਿਹਾ ਔਰ ਇਹ ਨੈਚੁਰਲੀ ਚੀਜ਼ ਅੰਦਰ ਨੂੰ ਜਾਣਾ ਸ਼ੁਰੂ ਹੋ ਜਾਏਗੀ। ਜਿਉਂ-ਜਿਉਂ ਤੁਸੀਂ ਕੰਫਰਟੇਬਲ ਹੁੰਦੇ ਗਏ ਹੌਲੀ-ਹੌਲੀ, ਮਤਲਬ ਕਹਿ ਲਓ ਵੀ ਦਸ ਦਿਨਾਂ ਬਾਅਦ ਇੱਥੇ ਤੱਕ ਪਹੁੰਚੋਗੇ ਤੁਸੀਂ, ਉਸ ਤੋਂ ਬਾਅਦ ਤੁਸੀਂ ਬਿਲਕੁਲ ਬਾਹਾਂ ਸਿੱਧੀਆਂ ਕਰ ਦੇਣੀਆਂ ਔਰ ਉੱਪਰ ਦੇਖਣਾ। ਇੱਥੇ ਆਪਾਂ ਹੋਲਡ ਕਰਨਾ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, then relax.
ਇਸ ਦੇ ਤੁਸੀਂ ਪੰਜ ਪੰਜ ਛੇ ਛੇ ਸੈੱਟ ਲਾਵਾਂਗੇ ਔਰ ਹੌਲੀ ਹੌਲੀ ਤੁਸੀਂ ਇਸ ਦੇ ਸੈਕਿੰਡਸ ਵਧਾ ਦੇਣੇ ਆ। ਵੱਧ ਤੋਂ ਵੱਧ ਦਸ ਸੈਕਿੰਡ ਤੱਕ ਕਰ ਸਕਦੇ ਹਾਂ, ਇਸ ਤੋਂ ਵੱਧ ਆਪਾਂ ਨਹੀਂ ਕਰ ਸਕਦੇ। ਇਹ ਹੋ ਗਈ ਚੌਥੀ ਕਸਰਤ। ਹੁਣ ਤੁਹਾਨੂੰ ਆਪਾਂ ਇੱਕ ਬੋਨਸ ਐਕਸਰਸਾਈਜ਼ ਦੱਸਣ ਲੱਗੇ ਹਾਂ, ਜਿਸ ਨੂੰ ਕਿਹਾ ਜਾਂਦਾ ਹੈ ਕੈਟ ਐਂਡ ਕੈਮਲ, ਯਾਨੀ ਕਿ ਬਿੱਲੀ ਔਰ ਊਂਟ। ਬਹੁਤ ਵਧੀਆ ਕਸਰਤ ਹੈ ਇਹ, ਧਿਆਨ ਨਾਲ ਦੇਖਿਓ। ਆਪਾਂ ਫਿਗਰ ਆਫ ਫੋਰ ਚ ਆ ਜਾਣਾ, ਬਿਲਕੁਲ ਹੀ ਜਿੱਥੇ ਆਪਣੇ ਮੋਢੇ ਆ ਉਹਦੇ ਥੱਲੇ ਆਪਣੇ ਹੱਥ ਆ ਜਾਣਗੇ ਔਰ ਜਿੱਥੇ ਆਪਣੇ ਚੂਲਾ ਹਿੱਪ ਹੈ ਉਹਦੇ ਥੱਲੇ ਆਪਣੇ ਗੋਡੇ ਆ ਜਾਣਗੇ। ਸਭ ਤੋਂ ਪਹਿਲਾਂ ਆਪਾਂ ਬਿੱਲੀ ਬਣਾਂਗੇ। ਇਹ ਦੇਖੋ ਤੁਸੀਂ, ਜਿਹੜਾ ਆਪਣਾ ਇਹ ਲੰਬਰ ਕਰਵੇਚਰ ਹੈ, ਇਹ ਆਪਾਂ ਥੱਲੇ ਲੈ ਜਾਣਾ ਔਰ ਇੱਥੇ ਆਪਾਂ ਹੋਲਡ ਕਰਨਾ ਪੰਜ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ। ਪਰ ਜਦੋਂ ਆਪਾਂ ਊਂਠ ਬਣਨਾ, ਕੈਮਲ ਬਣਨਾ, ਇਹ ਵਾਲੀ ਪੋਜੀਸ਼ਨ ਥੱਲੇ ਦੇਖਾਂਗੇ ਆਪਾਂ ਬਿਲਕੁਲ ਗੋਡਿਆਂ ਦੇ ਵਿਚਾਲੇ, ਇੱਥੇ ਆਪਾਂ ਦਸ ਸੈਕਿੰਡ ਹੋਲਡ ਰੱਖਣ ਦੀ ਕੋਸ਼ਿਸ਼ ਕਰਨੀ ਹੈ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਬਿੱਲੀ ਪੰਜ ਗਿਣਾਂਗੇ ਔਰ ਫਿਰ ਜਦੋਂ ਊਂਠ ਬਣਾਂਗੇ ਉੱਥੇ ਆਪਾਂ ਦਸ ਗਿਣਾਂਗੇ, then relax. ਜਦੋਂ ਸਾਰੀਆਂ ਕਸਰਤਾਂ ਹੋ ਜਾਣ, ਤੁਸੀਂ ਫਿਰ ਜਿਹੜਾ ਤੁਹਾਡਾ ਕੁਸ਼ਨ ਹੈ ਤੁਸੀਂ ਉਹ ਰੱਖ ਲੈਣਾ ਔਰ ਤੁਸੀਂ ਇਹਦੇ ਉੱਪਰ ਇੱਦਾਂ ਲੇਟ ਜਾਣਾ ਦਸ ਮਿੰਟ ਲਈ। ਇੱਦਾਂ ਕਰਕੇ ਸਿੱਧੇ ਪੈ ਜਾਣਾ ਔਰ ਤੁਸੀਂ ਆਰਾਮ ਨਾਲ ਲੇਟੇ ਰਹਿਣਾ ਦਸ ਤੋਂ ਪੰਦਰਾਂ ਮਿੰਟ, ਜਿੰਨਾ ਵੀ ਟਾਈਮ ਲੇਟ ਸਕਦੇ ਹੋ, ਔਰ ਫਿਰ ਤੁਸੀਂ ਇਹ ਨੀਚੋਂ ਕੱਢ ਦੇਣਾ। ਤੁਸੀਂ ਕੀ ਕਰੋਗੇ, ਇੱਦਾਂ ਦਾ ਇੱਕ ਕੁਸ਼ਨ ਲੈ ਲੈਣਾ, ਤੁਸੀਂ ਉਹ ਸੋਫੇ ਦੇ ਪਿੱਛੇ ਰੱਖ ਲੈਣਾ ਇੱਦਾਂ ਔਰ ਤੁਸੀਂ ਇੱਦਾਂ ਬੈਠਣਾ ਹਮੇਸ਼ਾ। ਜਦੋਂ ਤੁਸੀਂ ਟੀਵੀ ਦੇਖਣਾ ਜਾਂ ਤੁਸੀਂ ਗੱਲਾਂ ਕਰਨੀਆਂ ਨੇ, ਤੁਸੀਂ ਇਸ ਤੇ ਕੁਸ਼ਨ ਰੱਖੋਗੇ ਔਰ ਤੁਸੀਂ ਜਿਹੜਾ ਤੁਹਾਡੀ ਲੰਬਰ ਸਪਾਈਨ ਹੈ ਉਹ ਬਿਲਕੁਲ ਇੱਕ ਕਰਵੇਚਰ 'ਚ ਰਹੇਗੀ। ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਔਰ ਇਹ ਕਸਰਤਾਂ ਰੈਗੂਲਰ ਕਰੋਗੇ ਜਿਵੇਂ ਆਪਾਂ ਤੁਹਾਨੂੰ ਦੱਸੀਆਂ ਨੇ, ਤਾਂ ਤੁਸੀਂ ਇੱਕ ਤੋਂ ਡੇਢ ਮਹੀਨੇ ਦੇ ਵਿੱਚ ਜਿਹੜੀ ਤੁਹਾਡੀ ਲੰਬਰ ਸਪਾਈਨ ਸਟ੍ਰੇਟ ਹੋ ਗਈ ਹੈ ਉਹ ਵਾਪਸ ਆਪਣੀ ਕਰਵੇਚਰ ਤੇ ਆ ਜਾਏਗੀ, ਯਾਨੀ ਕਿ ਲੋਰਡੋਸਿਸ ਦੇ ਵਿੱਚ ਆ ਜਾਏਗੀ। ਜਿਹੜਾ ਤੁਹਾਡਾ ਲੋਰਡੋਸਿਸ ਬਣਿਆ, ਗੈਪ ਖਤਮ ਹੋਇਆ, ਉਹ ਦੁਬਾਰਾ ਵਾਪਸ ਆ ਜਾਏਗਾ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ।